ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਕੀਤੇ ਤੈਅ। ਆਮਦਨ ਤੋਂ ਜ਼ਿਆਦਾ ਜਾਇਦਾਦ ਮਾਮਲੇ 'ਚ ਚਾਰਜ ਫਰੇਮ, ਇੱਕੀ ਜਨਵਰੀ ਨੂੰ ਹੋਵੇਗੀ ਅਗਲੀ ਸੁਣਵਾਈ। ਇੱਕ ਹੋਰ ਵਿਵਾਦ 'ਚ insta queen Amandeep Kaur Balwinder Singh ਦੀ ਪਤਨੀ ਨੇ ਲਗਾਏ ਇਲਜ਼ਾਮ, ਕਿਹਾ ਬਲਵਿੰਦਰ ਨੇ ਮੈਨੂੰ ਬਿਨਾਂ ਤਲਾਕ ਦਿੱਤਿਆਂ ਕਰਵਾਇਆ ਅਮਨਦੀਪ ਦੇ ਨਾਲ ਵਿਆਹ। ਸਮਾਣਾ 'ਚ ਸੜਕ ਪਾਰ ਕਰਦੇ ਬੱਚੇ ਨੂੰ ਬਾਈਕ ਨੇ ਮਾਰੀ ਟੱਕਰ, ਅਟੈਂਡੈਂਟ ਦੀ ਲਾਪਰਵਾਹੀ ਕਾਰਨ ਵਾਪਰਿਆ ਹਾਦਸਾ। ਸਕੂਲ ਬੱਸ ਤੋਂ ਉਤਰ ਕੇ ਸੜਕ ਕ੍ਰਾਸ ਕਰ ਰਿਹਾ ਸੀ ਬੱਚਾ। ਮੁੱਖ ਮੰਤਰੀ ਭਗਵੰਤ ਮਾਨ ਨੇ ਟੋਕੀਓ 'ਚ ਢਾਈ ਸੌ ਜਾਪਾਨੀ ਕੰਪਨੀਆਂ ਦੇ ਨੁਮਾਇੰਦਿਆਂ ਨਾਲ ਕੀਤਾ ਸੰਵਾਦ, ਪੰਜਾਬ 'ਚ ਨਿਵੇਸ਼ ਕਰਨ ਦਾ ਦਿੱਤਾ ਸੱਦਾ, ਬੋਲੇ ਸੂਬੇ 'ਚ ਸਨਅਤ ਲਈ ਹੈ ਢੁਕਵਾਂ ਮਾਹੌਲ। ਤਰਨਤਾਰਨ ਪਹੁੰਚੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਪਾਰਟੀ ਉਮੀਦਵਾਰਾਂ ਦੀ ਕਰਵਾ ਰਹੇ ਨੋਮੀਨੇਸ਼ਨ, ਵਰਕਰਾਂ ਦਾ ਵਧਾ ਰਹੇ ਹੌਸਲਾ। ਅੰਮ੍ਰਿਤਸਰ 'ਚ ਅੰਮ੍ਰਿਤਪਾਲ ਦੇ ਸਮਰਥਕਾਂ ਦਾ ਪ੍ਰਦਰਸ਼ਨ, ਡਿਪਟੀ ਕਮਿਸ਼ਨਰ ਦਫ਼ਤਰ ਵੱਲ ਕਰਨਗੇ ਮਾਰਚ। ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਰੱਦ ਕੀਤੇ ਜਾਣ ਤੇ ਪੰਜਾਬ ਸਰਕਾਰ ਖਿਲਾਫ ਜਤਾ ਰਹੇ ਰੋਸ। ਅਕਾਲੀ ਸਾਂਸਦ ਹਰਸਿਮਰਤ ਬਾਦਲ ਨੇ ਸੰਸਦ ਚੁੱਕਿਆ ਪੰਜਾਬ 'ਚ ਆਏ ਹੜ੍ਹਾਂ ਦਾ ਮੁੱਦਾ, ਕਿਹਾ ਸੂਬੇ ਦੇ ਤੇਈ ਸੌ ਪਿੰਡ ਪੂਰੀ ਤਰ੍ਹਾਂ ਹੋਏ ਤਬਾਹ, ਪਰ ਫੰਡਾਂ ਤੇ ਆਪਸ 'ਚ ਉਲਝੀ ਰਹੀਆਂ ਦੋਵੇਂ ਸਰਕਾਰਾਂ। ਕੇਂਦਰ ਸਰਕਾਰ ਤੋਂ ਆਪ ਸਾਂਸਦ ਮਲਵਿੰਦਰ ਕੰਗ ਦੀ ਮੰਗ, ਕਿਹਾ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਭਰਪਾਈ ਲਈ ਪੰਜਾਬ ਨੂੰ ਦਿਓ ਪੰਜਾਹ ਹਜ਼ਾਰ ਕਰੋੜ ਦਾ ਰਾਹਤ ਫੰਡ, ਅਜੇ ਤੱਕ ਕੇਂਦਰ ਨੇ ਨਹੀਂ ਭੇਜਿਆ ਇੱਕ ਵੀ ਰੁਪਿਆ। ਦਿੱਲੀ ਐਮਸੀਡੀ ਜ਼ਿਮਨੀ ਚੋਣ ਦੇ ਨਤੀਜਿਆਂ 'ਚ ਬੀਜੇਪੀ ਦੀ ਝੰਡੀ, ਬਾਰਾਂ ਚੋਂ ਜਿੱਤੇ ਸੱਤ ਵਾਰਡਸ, ਆਮ ਆਦਮੀ ਪਾਰਟੀ ਦੀਆਂ ਤਿੰਨ ਸੀਟਾਂ ਬਰਕਰਾਰ, ਤਾਂ ਕਾਂਗਰਸ ਨੂੰ ਇੱਕ ਸੀਟ ਨਾਲ ਕਰਨਾ ਪਿਆ ਸਬਰ। ਮਰਹੂਮ ਦਿੱਗਜ ਅਦਾਕਾਰ ਧਰਮੇਂਦਰ ਦੀਆਂ ਅਸਥੀਆਂ ਜਲ ਪ੍ਰਵਾਹ, ਹਰਿਦੁਆਰ 'ਚ ਸਨੀ ਦਿਓਲ ਅਤੇ ਬੌਬੀ ਦਿਓਲ ਨੇ ਪਰਿਵਾਰ ਸਮੇਤ ਵਿਸਰਜਿਤ ਕੀਤੇ ਫੁੱਲ। ਚੌਵੀ ਨਵੰਬਰ ਨੂੰ ਹੋਇਆ ਸੀ ਧਰਮਿੰਦਰ ਦਾ ਦੇਹਾਂਤ।
के प्रायोजक।
पतंजलि गाय का घी, मां का भरोसा, प्यार से।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇੱਕ ਅਹਿਮ ਤੇ ਵੱਡੀ ਖਬਰ ਨਾਲ, ਕਿਉਂਕਿ ਪਿਛਲੇ ਤਕਰੀਬਨ ਨੌਂ ਮਹੀਨਿਆਂ ਤੋਂ ਬਰਖਾਸਤ constable ਅਮਨਦੀਪ ਕੌਰ ਸੁਰਖੀਆਂ 'ਚ ਹੈ। ਕਿਸ ਤਰੀਕੇ ਨਾਲ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਇਸ ਨੂੰ ਫੜਿਆ ਗਿਆ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ ਬਰਖਾਸਤ constable ਅਮਨਦੀਪ ਕੌਰ, ਕਿਉਂਕਿ ਉਸ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਕਰ ਦਿੱਤੇ ਗਏ ਨੇ। ਬਠਿੰਡਾ ਕੋਰਟ ਨੇ ਚਾਰਜ ਕਰ ਦਿੱਤੇ ਨੇ ਫਰੇਮ। ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਇਹ ਪੂਰਾ ਮਾਮਲਾ ਹੈ। ਦੱਸ ਕੇ ਇੱਕੀ ਜਨਵਰੀ ਨੂੰ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਚੌਦਾਂ ਨਵੰਬਰ ਨੂੰ ਵਿਜੀਲੈਂਸ ਨੇ ਦਰਅਸਲ ਅਮਨਦੀਪ ਕੌਰ ਦੇ ਖਿਲਾਫ ਦੂਜੀ ਚਾਰਜਸ਼ੀਟ ਦਾਇਰ ਕੀਤੀ ਸੀ। ਇਸ ਤੋਂ ਪਹਿਲਾਂ ਨਸ਼ੇ ਦੇ ਬਰਾਮਦਗੀ ਮਾਮਲੇ 'ਚ ਪਹਿਲਾਂ ਹੀ ਕੋਰਟ ਦੋਸ਼ ਤੈਅ ਕਰ ਚੁੱਕੀ ਹੈ ਅਤੇ ਕੇਸ 'ਚ ਗਵਾਹਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ। ਕਿਸ ਤਰੀਕੇ ਨਾਲ ਦੇਹ ਦਾ ਇਹ ਪੂਰਾ ਮਾਮਲਾ ਵਿਜੀਲੈਂਸ ਦੇ ਵੱਲੋਂ ਦਰਜ ਕੀਤਾ ਗਿਆ ਸੀ ਤੇ ਅਗਲੇ ਦਿਨ ਹੀ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਕੀਤੀ ਗਈ ਸੀ, ਕਿਉਂਕਿ ਇਸ ਪੂਰੇ ਮਾਮਲੇ 'ਚ ਵਿਜੀਲੈਂਸ ਨੂੰ ਇਹ ਪੂਰਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਲੱਗਿਆ ਸੀ, ਜਿਸ ਸਭ ਦੇ ਚਲਦੇ ਮਹਿੰਗੀ ਘੜੀਆਂ ਤੇ ਮਹਿੰਗੇ ਸਨਗਲਾਸਸ, ਲੈਵਿਸ਼ ਲਾਈਫਸਟਾਈਲ ਅਮਨਦੀਪ ਕੌਰ ਦੇ ਵੱਲੋਂ ਜੀਆ ਜਾਂਦਾ ਸੀ। ਬੁਲਟ ਇਸਨੇ ਰੱਖੀ ਹੋਈ ਸੀ, ਥਾਰ ਗੱਡੀ ਇਸਨੇ ਰੱਖੀ ਹੋਈ ਸੀ, ਜਿਸ ਨੂੰ ਲੈ ਕੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਪੂਰਾ ਦਰਜ ਹੋਇਆ ਸੀ। ਕਿਸ ਤਰੀਕੇ ਦੇ ਨਾਲ ਜੋ ਕਾਫੀ ਮਹੀਨਿਆਂ ਤੱਕ ਕਾਂਸਟੇਬਲ ਬਰਖਾਸਤ ਅਮਨਦੀਪ ਕੌਰ ਨੂੰ ਜੇਲ੍ਹ 'ਚ ਰਹਿਣਾ ਪਿਆ ਸੀ, ਕਿਉਂਕਿ ਹਾਲ ਹੀ ਪਿਛਲੇ ਹਫਤੇ ਹੀ ਅਮਨਦੀਪ ਕੌਰ ਨੂੰ ਬੇਲ ਮਿਲੀ ਹੈ ਹਾਈ ਕੋਰਟ ਦੇ ਵੱਲੋਂ। ਪਰ ਹੁਣ ਇੱਕ ਵਾਰ ਫਿਰ ਤੋਂ ਅਮਨਦੀਪ ਕੌਰ, ਜੋ ਕਿ ਬਰਖਾਸਤ ਕਾਂਸਟੇਬਲ ਹੈ, ਸੁਰਖੀਆਂ 'ਚ ਹੈ, ਕਿਉਂਕਿ ਬਠਿੰਡਾ ਕੋਰਟ ਨੇ ਚਾਰਜ ਫਰੇਮ ਕਰ ਦਿੱਤੇ ਨੇ। April ਦੇ ਮਹੀਨੇ 'ਚ ਹੀ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਰਿਕਵਰੀ ਦੇ ਨਾਲ ਇਸ ਨੂੰ ਜੋ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਬਰਖਾਸਤ ਕੀਤਾ ਗਿਆ ਸੀ। ਇਹ ਪੂਰਾ ਮਾਮਲਾ ਕਾਫੀ ਜ਼ਿਆਦਾ ਉਦੋਂ ਸੁਰਖੀਆਂ 'ਚ ਭਖਿਆ ਸੀ, ਕਿਉਂਕਿ ਕਈ ਜੋ ਉੱਚ ਅਧਿਕਾਰੀਆਂ ਦੇ ਸੰਪਰਕ ਵੀ ਇਸ ਦੇ ਸਾਹਮਣੇ ਆਏ ਸੀ। ਇਹ ਦਾਅਵਾ ਅਮਨਦੀਪ ਕੌਰ ਦੇ ਵੱਲੋਂ ਕੀਤਾ ਗਿਆ ਸੀ। ਪਰ ਦੂਸਰੇ ਪਾਸੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਸੀ ਤਾਂ ਆਪਣੀ ਰਿਮਾਂਡ 'ਚ ਰੱਖਿਆ ਸੀ, ਪੁੱਛ ਪੜਤਾਲ ਕੀਤੀ ਗਈ ਸੀ ਤੇ ਕਈ ਮਹੀਨੇ ਅਮਨਦੀਪ ਕੌਰ ਜੇਲ੍ਹ 'ਚ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਡੀਏ ਦੇ ਮਾਮਲੇ 'ਚ ਚਾਰਜ ਫਰੇਮ ਹੋ ਗਏ ਨੇ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਦੋ ਮਾਮਲੇ ਦਰਜ ਹੋਏ ਸੀ ਇਸ ਮਹਿਲਾ ਕਾਂਸਟੇਬਲ ਦੇ ਖਿਲਾਫ। ਪਹਿਲਾ ਮਾਮਲਾ ਡਰੱਗਜ਼ ਵਾਲਾ, ਜਿਸ ਮਾਮਲੇ ਦੇ ਵਿੱਚ ਪਹਿਲਾਂ ਹੀ ਆਲਰੇਡੀ ਚਾਰਜ ਫਰੇਮ ਹੋ ਚੁੱਕੇ ਨੇ ਔਰ ਐਵੀਡੈਂਸ ਨੇ ਜਿਹੜੀਆਂ ਉਹ ਅੱਗੇ ਕੋਰਟ ਕਰਵਾ ਰਹੀ ਹੈ ਔਰ ਕੋਰਟ ਦੀ ਸੁਣਵਾਈ ਹੈ ਨਿਰੰਤਰ ਲਗਾਤਾਰ ਜਾਰੀ ਹੈ। ਔਰ ਦੂਸਰੇ ਮਾਮਲਾ ਆਏ ਤੋਂ ਜ਼ਿਆਦਾ ਸੰਪਤੀ ਦਾ ਜਿਹੜਾ ਵਿਜੀਲੈਂਸ ਨੇ ਜਾਂ ਦਰਜ ਕੀਤਾ ਸੀ, ਉਸ ਦੇ ਵਿੱਚ ਗ੍ਰਿਫਤਾਰੀ ਹੋਈ ਸੀ, ਉਸ ਦੇ ਵਿੱਚ ਅੰਦਰ ਰਹਿਣਾ ਪਿਆ ਸੀ, ਉਸ ਤੋਂ ਬਾਅਦ ਬੇਲ ਹੁੰਦੀ ਹੈ, ਰਿਹਾਈ ਹੁੰਦੀ ਹੈ ਤੇ ਉਸ ਮਾਮਲੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਚਾਰਜ ਫਰੇਮ ਹੋ ਗਏ ਨੇ। ਚਾਰਜ ਫਰੇਮ ਹੋਣ ਤੋਂ ਬਾਅਦ ਹੁਣ ਅਗਲੀ ਤਰੀਕ ਹੈ ਜਿਹੜੀ ਇੱਕੀ ਜਨਵਰੀ ਦੀ ਕੋਰਟ ਨੇ ਪਾ ਦਿੱਤੀ ਔਰ ਇੱਕੀ ਤਰੀਕ ਨੂੰ ਦੁਬਾਰਾ ਤੋਂ ਇਸ ਮਾਮਲੇ ਦੇ ਉੱਪਰ ਜਿਹੜੀਆਂ ਅਗਵਾਈਆਂ ਨੇ, ਜਿਹੜੀ ਐਵੀਡੈਂਸ ਨੇ, ਉਹ ਕਿਤੇ ਨਾ ਕਿਤੇ ਅਗਵਾਈਆਂ ਵਿਜੀਲੈਂਸ ਵੱਲੋਂ ਕਰਾਈਆਂ ਜਾਣਗੀਆਂ ਔਰ ਅਗਵਾਈਆਂ ਕਰਾਉਣ ਤੋਂ ਬਾਅਦ ਆਖਿਰਕਾਰ ਫੈਸਲਾ ਕਿਸ ਤਰ੍ਹਾਂ ਦਾ ਵਿਜੀਲੈਂਸ ਦਾ ਹੁੰਦਾ ਹੈ, ਮਾਫ ਕਰਨਾ ਕੋਰਟ ਦਾ ਹੁੰਦਾ ਹੈਗਾ, ਫਿਲਹਾਲ ਉਸ ਤੇ ਨਜ਼ਰ ਜ਼ਰੂਰ ਬਣੀ ਹੋਈ ਹੈ। ਦੋ ਮਾਮਲੇ ਵੱਖਰੇ ਵੱਖਰੇ ਨੇ, ਪਹਿਲਾ ਡਰੱਗਜ਼ ਵਾਲਾ, ਦੂਸਰਾ ਆਏ ਤੋਂ ਜ਼ਿਆਦਾ ਸੰਪਤੀ ਵਾਲਾ। ਦੋਨੇ ਮਾਮਲਿਆਂ ਦੇ ਵਿੱਚ ਚਾਰਜ ਫਰੇਮ ਹੋ ਚੁੱਕੇ ਨੇ ਔਰ ਅਗਵਾਈਆਂ ਨੇ ਜਿਹੜੀਆਂ ਦੋਨੇ ਕੇਸ ਦੀਆਂ ਹੋ ਰਹੀਆਂ ਨੇ, ਅਲੱਗ-ਅਲੱਗ ਕੇਸ ਨੇ ਔਰ ਇਹਨਾਂ ਕੇਸਾਂ ਦੇ ਵਿੱਚ ਕਿਸ ਤਰ੍ਹਾਂ ਐਵੀਡੈਂਸ ਲਿੰਕ ਹੁੰਦੇ ਨੇ, ਕਿਵੇਂ ਅੱਗੇ ਦੀ ਕਾਰਵਾਈ ਕੋਰਟ ਦੀ ਰਹਿੰਦੀ ਹੈ, ਕੀ ਇਹਨਾਂ ਦੇ ਵਿੱਚ ਆਰੋਪ ਸਾਬਤ ਹੋਣ ਤੋਂ ਬਾਅਦ ਸਜ਼ਾ ਹੁੰਦੀ ਹੈ ਜਾਂ ਇਹਨਾਂ ਨੂੰ ਫ੍ਰੀ ਕੀਤਾ ਜਾਂਦਾ, ਫਿਲਹਾਲ ਇਹ ਕੋਰਟ ਨੇ ਡਿਸਾਈਡ ਕਰਨਾ।
ਹੂੰ
ਪਰ ਕਿਤੇ ਨਾ ਕਿਤੇ ਜਾ ਕੇ ਆਏ ਤੋਂ ਜ਼ਿਆਦਾ ਸੰਪਤੀ ਵਾਲੇ ਮਾਮਲੇ ਦੇ ਵਿੱਚ ਐਵੀਡੈਂਸਾਂ ਤੇ ਕੋਰਟ ਨੇ ਕਲੀਅਰ ਕਰ ਦਿੱਤਾ ਕਿ ਅਗਲੀ ਤਰੀਕ ਤੇ ਅਗਵਾਈਆਂ ਨੇ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਹੂੰ ਸੂਰਜ, ਤੁਹਾਨੂੰ ਯਾਦ ਹੋਵੇਗਾ ਇਸ ਪੂਰੇ ਮਾਮਲੇ 'ਚ ਜੋ ਬਠਿੰਡਾ 'ਚ ਘਰ ਹੈ ਬਰਖਾਸਤ ਕਾਂਸਟੇਬਲ ਦਾ, ਉਸ ਨੂੰ ਵੀ ਕਿਤਨਾ ਕਿਤੇ ਡੀਏ ਦੇ ਵੱਲੋਂ ਜੋ ਹੈ ਵਿਜੀਲੈਂਸ ਦੇ ਵੱਲੋਂ ਅਟੈਚ ਕੀਤਾ ਗਿਆ ਸੀ, ਉਸ ਦਾ ਸਟੇਟਸ ਮੌਜੂਦਾ ਕੀ ਹੈ?
ਜੀ ਦੇਖੋ, ਫਿਲਹਾਲ ਇਹ ਲੰਬੀ ਚੌੜਾ ਪ੍ਰੋਸੀਜਰ ਹੁੰਦਾ ਇਹਨਾਂ ਚੀਜ਼ਾਂ ਦਾ, ਕਿਉਂਕਿ ਜਿਹੜਾ ਡਰੱਗਸ ਵਾਲਾ ਮਾਮਲਾ ਹੈ ਉਸ ਡਰੱਗਸ ਵਾਲੇ ਮਾਮਲੇ ਦੇ ਵਿੱਚ ਪ੍ਰਾਪਰਟੀ ਅਟੈਚ ਕਰ ਦਿੰਦੇ ਨੇ, ਪ੍ਰਾਪਰਟੀ ਫਰੀਜ਼ ਕੀਤੀ ਜਾਂਦੀ ਹੈ, ਬਕਾਇਦਾ ਦਿੱਲੀ ਇੱਕ ਕਮੇਟੀ ਬਣਦੀ ਹੈ, ਉਹ ਕਮੇਟੀ ਇਹਨਾਂ ਚੀਜ਼ਾਂ ਨੂੰ ਜਾ ਕੇ ਅੱਗੇ ਡਿਸਾਈਡ ਕਰਦੀ ਹੈ।
ਹਾਂ
ਫਿਲਹਾਲ ਇਹ ਲੰਬਾ ਚੌੜਾ ਕਾਨੂੰਨੀ ਪ੍ਰਕਿਰਿਆ ਜ਼ਰੂਰ ਹੈ, ਪਰ ਫਿਲਹਾਲ ਉਸ ਘਰ ਦੇ ਬਾਹਰ ਇੱਕ ਬੋਰਡ ਜ਼ਰੂਰ ਲਾ ਦਿੱਤਾ ਸੀਗਾ ਪੁਲਿਸ ਨੇ ਕਿ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਅਟੈਚ ਕੀਤੀ ਗਈ।
ਹੂੰ
ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਜਿਸ ਤਰ੍ਹਾਂ ਕਿ ਪਹਿਲਾਂ ਕਿਹਾ ਗਿਆ ਸੀ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ ਨੇ, ਫਿਲਹਾਲ ਉਸ ਤਰ੍ਹਾਂ ਦੀ ਕਾਰਵਾਈ ਹੋਣੀ ਸੰਭਵ ਤਾਂ ਨਜ਼ਰ ਨਹੀਂ ਆ ਰਹੀ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਇਹਨਾਂ ਮਾਮਲਿਆਂ ਦੇ ਉੱਪਰ ਕਿਤੇ ਨਾ ਕਿਤੇ ਕਿਰਕਰੀ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ।
ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੂਰਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਬਠਿੰਡਾ ਕੋਰਟ ਨੇ ਜੋ ਫਰੇਮ ਨੇ ਚਾਰਜ ਕਰ ਦਿੱਤੇ ਨੇ, ਕਿਉਂਕਿ ਬਰਖਾਸਤ constable ਅਮਨਦੀਪ ਕੌਰ ਦੇ ਖਿਲਾਫ ਡੀਏ ਦਾ ਪੂਰਾ ਮਾਮਲਾ ਵਿਜੀਲੈਂਸ ਦੇ ਵੱਲੋਂ ਦਰਜ ਕੀਤਾ ਗਿਆ ਸੀ। ਪੁੱਛ ਪੜਤਾਲ ਇਸ ਪੂਰੇ ਮਾਮਲੇ 'ਚ ਕੀਤੀ ਗਈ ਸੀ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ। ਇੱਕੀ ਜਨਵਰੀ ਨੂੰ ਅਗਲੀ ਸੁਣਵਾਈ ਹੋਏਗੀ, ਕਿਉਂਕਿ ਇਹ ਪੂਰੇ ਮਾਮਲੇ ਨੂੰ ਲੈ ਕੇ ਦੋ ਮਾਮਲੇ ਜੋ ਬਰਖਾਸਤ constable ਅਮਨਦੀਪ ਕੌਰ ਤੇ ਦਰਜ ਹੋਏ ਸੀ। ਇੱਕ ਤੇ ਡਰੱਗਸ ਨੂੰ ਲੈ ਕੇ ਇਹ ਪੂਰਾ ਮਾਮਲਾ ਦਰਜ ਹੋਇਆ ਸੀ, ਉਸ ਮਾਮਲੇ 'ਚ ਤੇ ਦੋਸ਼ ਤੈਅ ਕੀਤੇ ਜਾ ਚੁੱਕੇ ਨੇ, ਗਵਾਹਾਂ ਦੇ ਵੱਲੋਂ ਗਵਾਹੀਆਂ ਦਿੱਤੀਆਂ ਜਾ ਰਹੀਆਂ। ਪਰ ਦੂਸਰਾ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਸੀ ਕਿ ਬਰਖਾਸਤ ਕਾਂਸਟੇਬਲ ਇਹਨਾਂ ਜੋ ਲੈਵਿਸ਼ ਲਾਈਫਸਟਾਈਲ ਹੈ ਉਹ ਕਿਸ ਤਰ੍ਹਾਂ ਜਿੰਦੀ ਹੈ, ਇੰਨੀਆਂ ਮਹਿੰਗੀਆਂ ਘੜੀਆਂ ਰੋਲੈਕਸ ਦੀ ਉਹ ਕਿਵੇਂ ਪਾਉਂਦੀ ਹੈ, ਕਿਉਂਕਿ ਥਾਰ ਇਸਨੇ ਰੱਖੀ ਹੋਈ ਹੈ, ਇਸ ਦੇ ਨਾਲ ਹੀ ਬੁਲੇਟ ਇਸ ਦੇ ਕੋਲ ਹੈ ਤੇ ਲੈਵਿਸ਼ ਲਾਈਫਸਟਾਈਲ ਇਸ ਦੇ ਵੱਲੋਂ ਜੀਆ ਜਾਂਦਾ ਹੈ, ਜਿਸ ਨੂੰ ਲੈ ਕੇ ਡੀਏ ਦੇ ਵੱਲੋਂ ਜੋ ਹੈ ਮਾਮਲਾ ਦਰਜ ਕੀਤਾ ਗਿਆ ਸੀ। ਵਿਜੀਲੈਂਸ ਨੇ ਇਹ ਪੂਰਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਤੇ ਇਸ ਪੂਰੇ ਮਾਮਲੇ 'ਚ ਜੋ ਫਰੇਮ ਨੇ ਚਾਰਜ ਕਰ ਦਿੱਤੇ ਗਏ ਨੇ ਤੇ ਇਸ ਪੂਰੇ ਮਾਮਲੇ 'ਚ ਅਗਲੀ ਸੁਣਵਾਈ ਇੱਕੀ ਜਨਵਰੀ ਨੂੰ ਹੋਵੇਗੀ। ਇੱਕ ਹੋਰ ਵਿਵਾਦ 'ਚ insta queen amandeep kaur ਦਾ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਅਮਨਦੀਪ ਕੌਰ ਮਾਮਲੇ 'ਚ ਗ੍ਰਿਫਤਾਰ ਹੋਏ balwinder singh ਦੀ ਪਤਨੀ ਨੇ ਅਮਨਦੀਪ ਕੌਰ ਤੇ ਗੰਭੀਰ ਇਲਜ਼ਾਮ ਲਗਾਏ ਨੇ। ਅਮਨਦੀਪ ਨੇ balwinder singh ਦੇ ਨਾਲ ਵਿਆਹ ਕਰਵਾ ਲਿਆ। ਗੁਰਮੀਤ ਕੌਰ ਨੇ ਇਸ ਗੱਲ ਦਾ ਜ਼ਿਕਰ ਕੀਤਾ, ਮੇਰਾ ਬਲਵਿੰਦਰ ਦੇ ਨਾਲ ਤਲਾਕ ਨਹੀਂ ਹੋਇਆ ਹੈ, ਕਿਉਂਕਿ ਬਲਵਿੰਦਰ ਦੀ ਪਤਨੀ ਗੁਰਮੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਬਲਵਿੰਦਰ ਨੇ ਬਿਨਾਂ ਤਲਾਕ ਦਿੱਤਿਆਂ ਵਿਆਹ ਕਰਵਾ ਲਿਆ। ਇੱਕ ਦਸੰਬਰ ਨੂੰ ਬਠਿੰਡਾ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਦੋਹਾਂ ਦੇ ਵੱਲੋਂ ਵਿਆਹ ਕਰਵਾਇਆ ਗਿਆ ਹੈ ਤੇ ਗੁਰਮੀਤ ਕੌਰ ਨੇ ਕਿਹਾ ਹੈ ਕਿ ਅਮਨਦੀਪ ਕੌਰ ਨੇ ਵਿਆਹ ਕਰਵਾ ਲਿਆ ਹੈ ਤੇ ਕਰਵਾਉਣ ਦੌਰਾਨ ਜੋ ਕਾਗਜ਼ਾਤ ਦਿੱਤੇ ਨੇ ਉਹ ਵੀ ਜਾਲੀ ਕਾਗਜ਼ਾਤ ਦਿੱਤੇ ਨੇ। ਗੁਰਮੀਤ ਕੌਰ ਦੇ ਮੁਤਾਬਿਕ ਬਲਵਿੰਦਰ ਨੇ ਆਪਣੇ ਹਲਫਨਾਮੇ 'ਚ ਖੁਦ ਨੂੰ ਕੁਆਰਾ ਦੱਸਿਆ ਹੈ। ਬਲਵਿੰਦਰ ਦੀ ਪਤਨੀ ਗੁਰਮੀਤ ਕੌਰ ਨੇ ਬਠਿੰਡਾ ਪੁਲਿਸ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਹੈ ਤੇ ਐਸਐਸਪੀ ਬਠਿੰਡਾ ਨੂੰ ਇਹ ਲਿਖਤੀ ਸ਼ਿਕਾਇਤ ਦਿੱਤੀ ਗਈ ਇਸ ਪੂਰੇ ਮਾਮਲੇ 'ਚ, ਪਰ ਹੁਣ ਤੱਕ ਐਫ ਆਈ ਆਰ ਦਰਜ ਨਹੀਂ ਹੋ ਪਾਈ ਹੈ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹਰਬੰਸ ਸਿੰਘ ਨੇ ਦੱਸਿਆ ਹੈ ਕਿ ਸਾਡੇ ਕੋਲ ਬਲਵਿੰਦਰ ਅਤੇ ਅਮਨਦੀਪ ਕੌਰ ਆਏ ਸਨ ਅਤੇ ਉਹਨਾਂ ਨੇ ਸਾਨੂੰ ਆਪਣੇ ਕਾਗਜ਼ਾਤ ਦਿੱਤੇ ਸਨ। ਜੋ ਹਲਫਨਾਮੇ ਦਿੱਤੇ ਗਏ ਉਸ ਵਿੱਚ ਕੁਆਰਾ ਲਿਖਿਆ ਹੋਇਆ ਕਿ ਦੋਨੋਂ ਹੀ ਅਨਮੈਰਿਡ ਸਨ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਆਨੰਦ ਕਾਰਜ ਕਰਵਾ ਦਿੱਤੇ। ਦੱਸ ਕੇ balwinder singh ਨੂੰ ਵੀ ਅਮਨਦੀਪ ਕੌਰ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਲਵਿੰਦਰ ਐਂਬੂਲੈਂਸ ਡਰਾਈਵਰ ਸੀ। ਉਸ ਤੇ ਇਲਜ਼ਾਮ ਸਨ ਕਿ ਅਮਨਦੀਪ ਦੇ ਨਾਲ ਰਲ ਕੇ ਉਸਨੇ ਐਂਬੂਲੈਂਸ ਚਿੱਟਾ ਸਪਲਾਈ ਕੀਤਾ ਹੈ। ਇਸ ਤੋਂ ਪਹਿਲਾਂ ਵੀ ਗੁਰਮੀਤ ਕੌਰ ਨੇ ਅਮਨਦੀਪ ਤੇ ਬਲਵਿੰਦਰ ਤੇ ਨਾਜਾਇਜ਼ ਰਿਸ਼ਤੇ ਦੇ ਇਲਜ਼ਾਮ ਲਗਾਏ ਸਨ।
ਸਿੰਘ ਸਨ of Resham Singh, Amandeep Kaur son of Jaswant Singh, ਇਹ ਸਾਡੇ ਕੋਲੇ ਆਏ ਸੀ ਜੀ। ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਇਹਨਾਂ ਦੇ।
ਉਹਨਾਂ ਦਾ ਕਿ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਕੋਈ ਮੁੰਡੇ ਦਾ ਜੀ।
ਜੀ ਸਾਨੂੰ ਤਾਂ ਕਹਿੰਦੇ ਕੁਆਰੇ ਹਾਂ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਗਏ, ਹੋਰ ਐਫੀਡੇਵਿਟ ਦੇ ਕੇ ਗਏ ਜੀ,
ਐਫੀਡੇਵਿਟ ਵਗੈਰਾ ਦੇ ਕੇ ਗਏ ਆ? ਅੱਛਾ, ਆਧਾਰ ਕਾਰਡ ਕਾਗਜ਼ ਪੱਤਰ ਤੁਸੀਂ ਲਏ ਕੋਈ?
ਆਧਾਰ ਕਾਰਡ ਵਗੈਰਾ ਸਾਰਾ ਕੁਛ ਹੈ ਜੀ।
ਐਫੀਡੈਵਿਟ 'ਚ ਕੁਆਰੇ ਲਿਖਿਆ ਗਿਆ ਹੈਗਾ ਜੀ।
ਕੁਆਰੇ ਲਿਖਿਆ ਹੋਇਆ।
punjab police ਦੀ ਬਰਖਾਸਤ ਮਹਿਲਾ ਸਿਪਾਹੀ ਅਮਨਦੀਪ ਕੌਰ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਹੈ। ਵਿਵਾਦਾਂ ਦੀ ਵਜ੍ਹਾ ਹੈ ਦੂਸਰਾ ਵਿਆਹ ਕਰਾਉਣਾ, ਜਿਸ ਦਾ ਐਲੀਗੇਸ਼ਨ ਗੁਰਮੀਤ ਕੌਰ ਨਾਂ ਦੀ ਇਸ ਮਹਿਲਾ ਨੇ ਲਾਇਆ ਔਰ ਸ਼ਿਕਾਇਤ ਹੈ ਜਿਹੜੀ ਬਠਿੰਡਾ ਪੁਲਿਸ ਨੂੰ ਕੀਤੀ। ਗੱਲਬਾਤ ਕਰਦੇ। ਗੁਰਮੀਤ, ਵੱਡੇ ਐਲੀਗੇਸ਼ਨ ਲਾ ਰਹੇ ਹੋ ਕਿ ਉਸ ਮਹਿਲਾ ਸਿਪਾਹੀ ਨੇ ਵਿਆਹ ਕਰਵਾ ਲਿਆ, ਉਹ ਵੀ ਤੁਹਾਡੇ ਪਤੀ ਦੇ ਨਾਲ।
ਹਾਂਜੀ ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਨੂੰ ਨਾ ਕੱਲ੍ਹ ਦੋ ਦਸੰਬਰ ਨੂੰ ਪਤਾ ਲੱਗਿਆ ਗਾ ਦਸ ਵਜੇ ਦੇ ਕਰੀਬ ਵੀ ਐਂ ਕਰਕੇ ਅਮਨਦੀਪ ਕੌਰ ਕਾਂਸਟੇਬਲ ਜਿਹੜੀ ਡਿਸਮਿਸ ਕੀਤੀ ਗਈ ਹੈ ਚਿੱਟੇ ਦੇ ਕੇਸ 'ਚ, ਉਹ ਤੇ balwinder singh ਉਰਫ ਸੋਨੂ ਮੇਰਾ ਘਰ ਵਾਲਾ, ਜਿਹਦੇ ਨਾਲ ਦੋ ਹਜ਼ਾਰ ਚੌਦਾਂ 'ਚ ਮੇਰਾ ਵਿਆਹ ਹੋਇਆ ਸੀ, ਉਹਨਾਂ ਦੋਵਾਂ ਨੇ ਆਪਸ ਵਿੱਚ ਗੁਰੂ ਘਰ ਦੇ ਵਿੱਚ ਲਾਵਾਂ ਲੈ ਕੇ ਉੱਥੇ ਵਿਆਹ ਕਰਾ ਲਿਆ ਗਾ। ਮੈਂ ਉਸੇ ਪੈਰੀ ਆਏ ਜੀ, ਆ ਕੇ ਮੈਂ ਸਾਰੇ ਗੁਰਦੁਆਰਿਆਂ ਵਿੱਚ ਜਾਂਚ ਪੜਤਾਲ ਕੀਤੀ। ਜਿਹੜੇ ਤਾਂ ਜੀ ਕਮੇਟੀ ਦੇ ਅੰਡਰ 'ਚ ਸੀਗੇ ਉੱਥੇ ਤਾਂ ਇਹੋ ਜਿਹੇ ਕੰਮ ਉਹ ਕਹਿੰਦੇ ਅਸੀਂ ਕਰਦੇ ਨਹੀਂ, ਕਿਉਂਕਿ ਮਾਂ-ਬਾਪ ਹੋਣੇ ਬਹੁਤ ਜ਼ਰੂਰੀ ਨੇ ਨਾਲ। ਤੇ ਜਿਹੜੇ ਗੁਰੂ ਘਰ ਦੇ ਵਿੱਚ ਕੀਤਾ ਗਿਆ ਗਾ, ਉੱਥੇ ਜਿਹੜੇ ਉਹ ਬੈਠੇ ਹੋਏ ਸੀਗੇ, ਉਹਨਾਂ ਨੇ ਕਿਵੇਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਦਵਾ ਦਿੱਤੀਆਂ ਨੇ ਮੈਨੂੰ ਨਹੀਂ ਪਤਾ। ਇਹਨਾਂ ਨੇ ਉਹ ਕਾਗਜ਼ਾਂ ਦੇ ਵਿੱਚ ਮੇਰੇ ਕੋਲ ਜਿਹੜੇ ਕਾਗਜ਼ ਮੈਂ ਕਢਵਾ ਕੇ ਲਿਆਈ ਹਾਂ, ਸਪਸ਼ਟ ਤੌਰ ਤੇ ਲਿਖਿਆ ਹੋਇਆ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਸੀ, ਇਹਨੇ ਵੀ ਲਿਖਿਆ ਜੀ ਮੈਂ ਕੁਆਰੀ ਹਾਂ, ਤੇ balwinder singh ਉਰਫ ਸੋਨੂ ਜੀ ਇਹਨੇ ਵੀ ਲਿਖਿਆ ਜੀ ਮੈਂ ਕੁਵਾਰਾ ਤੇ ਮੈਂ ਬਾਲਕ ਹਾਂ, ਮੈਂ ਉਹਦੀ ਮਰਜ਼ੀ ਨਾਲ ਪੁੱਤਰੀ ਜਸਵੰਤ ਸਿੰਘ ਅਮਨਦੀਪ ਕੌਰ ਚੱਕ ਫਤਿਹ ਸਿੰਘ ਵਾਲੀ ਨਾਲ ਵਿਆਹ ਕਰਵਾ ਰਿਹਾ ਜੀ।
ਗੁਰਮੀਤ, ਐਲੀਗੇਸ਼ਨ ਬਹੁਤ ਵੱਡੇ ਨੇ, ਕੋਈ ਪ੍ਰੂਫ ਤੁਹਾਡੇ ਕੋਲੇ ਮਿਲੇ, ਕੋਈ ਦਸਤਾਵੇਜ਼ ਮਿਲੇ ਜਿਹਦੇ ਚ ਪ੍ਰੂਫ ਹੁੰਦਾ ਹੋਵੇ ਕਿ ਵਿਆਹ ਕਰਵਾਇਆ ਦੁਬਾਰਾ?
ਹਾਂਜੀ ਸਰ, ਮੇਰੇ ਕੋਲ ਐਫੀਡੇਟ ਹੈਗਾ ਗਾ ਜਿਹਦੇ ਵਿੱਚ ਇਹਨਾਂ ਦੇ ਦੋਵਾਂ ਦੇ ਬਿਆਨ ਦਰਜ ਕੀਤੇ ਹੋਏ ਨੇ, ਤੇ ਨਾਲੇ ਉਹ ਇੱਕ ਜਿਹੜਾ ਨੋਟਰੀ ਟੈਸਟ ਪਾਸ ਹੁੰਦਾ ਇੱਕ ਉਹ ਹੈ ਜੀ, ਤੇ ਜਿਹੜਾ ਗਵਾਹ ਗਿਆ ਹੋਇਆ ਜੀ ਉਹਦੇ ਵੀ ਬਕਾਇਦਾ ਸਾਈਨ ਕੀਤੇ ਹੋਏ ਨੇ। ਉੱਥੋਂ ਹੁਣ ਗੁਰੂ ਘਰ ਚੋਂ ਮਿਲੇ ਨਾ, ਮੈਂ ਤੇ ਪੱਲੋਂ ਤਾਂ ਸਰ ਲੈ ਕੇ ਨਹੀਂ ਆਈ ਹੈਗੀ ਆ। ਆ ਜਿਹੜੇ ਲੋਕ ਕਈ, ਮੈਂ ਨਾ ਕਈਆਂ ਨੇ ਪਹਿਲਾਂ ਵੀ ਪੋਸਟਾਂ ਪਾਤੀਆਂ, ਕਈ ਕਹਿੰਦੇ ਨੇ ਜੀ ਤੂੰ ਕੀ ਕਰਨਾ, ਉਹਨਾਂ ਦੀ ਜ਼ਿੰਦਗੀ ਹੈਗੀ ਹੈ। ਬੇਸ਼ੱਕ ਦੀ ਜ਼ਿੰਦਗੀ ਹੈਗੀ ਆ, ਹਰ ਕਿਸੇ ਦੀ ਹੈ, ਪਰ ਪਹਿਲਾਂ ਜਿਹਦੇ ਨਾਲ ਆਪਾਂ ਰਹਿੰਦੇ ਆ ਨਾ, ਜਿਹਦੇ ਨਾਲ ਬੱਚੇ ਪੈਦਾ ਕੀਤੇ, ਉਹਦੇ ਨਾਲ ਨਹੀਂ ਨਿਬੇੜਨਾ ਚਾਹੀਦਾ। ਹਰ ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ ਗੀ। ਇਹਨੇ ਇਹ ਗੱਲ ਕਹੀ ਸੀ, ਮੈਂ ਕਿਹੜਾ ਇਹਨੂੰ ਫੜਿਆ ਹੋਇਆ ਗਾ, ਲੈ ਜਾਵੇ ਗੁਰਮੀਤ ਕੌਰ, ਮੇਰਾ ਤਾਂ ਇਹ ਜਸਟ ਫਰੈਂਡ ਆ। ਜੇ ਤੇਰਾ ਜਸਟ ਫਰੈਂਡ ਆ ਤੇ ਹੁਣ ਉਹ ਜਸਟ ਫਰੈਂਡ ਨਾਲ ਇਹਨੇ ਲਾਵਾਂ ਕਿਵੇਂ ਲੈ ਲਈਆਂ ਨੇ? ਮੈਨੂੰ ਦੱਸੋ ਵੀ ਮੇਰਾ ਕੀ ਕਸੂਰ ਹੈ? ਕਿਹੜਾ ਕਾਨੂੰਨ ਹੈ ਹਿੰਦੂ ਸਿੱਖ ਦੇ ਵਿੱਚ, ਕਿੱਥੇ ਲਿਖਿਆ ਹੋਇਆ ਹੈਗਾ ਤਲਾਕ ਤੋਂ ਬਗੈਰ ਦੂਜਾ ਵਿਆਹ ਕਰਾਉਣਾ? ਜਦੋਂ ਮੈਂ ਕੋਰਟ ਦੇ ਵਿੱਚ ਕੋਈ ਕੇਸ ਹੀ ਨਹੀਂ ਪਾਇਆਗਾ ਇਸ ਤਰ੍ਹਾਂ ਦਾ ਵੀ ਮੈਂ ਤਲਾਕ ਲੈਣਾ, ਸਿਰਫ ਮੇਰਾ ਕੋਰਟ ਦੇ ਵਿੱਚ ਇਹ ਚੱਲਦਾ ਜੀ, ਇਹਨੇ ਪਹਿਲਾਂ ਮੇਰੇ ਨਾਲ ਮਾਰਕੁੱਟ ਕੀਤੀ ਸੀਗੀ, ਦਹੇਜ ਮੰਗਦੇ ਸੀ, ਚਾਰ ਸੌ ਅਠਾਨਵੇਂ ਦਾ ਚੱਲਦਾ, ਇੱਕ ਮੇਰਾ ਜੀ ਡੀਵੀ ਐਕਟ ਚੱਲਦਾ ਖਰਚੇ ਦਾ, ਤੇ ਇੱਕ ਇਹਨੇ ਕੋਰਟ ਦੇ ਵਿੱਚ ਜਦੋਂ ਇਹ ਬਰਖਾਸਤ ਕਾਂਸਟੇਬਲ ਨੂੰ ਜਦੋਂ ਪੇਸ਼ ਕੀਤਾ ਗਿਆ ਸੀ, ਉਹਦੀ ਪੈਰਵਾਈ ਵਾਸਤੇ ਜਾਂਦਾ ਸੀ, ਤੇ ਜਦੋਂ ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਸੀ ਨਾ, ਉਦੋਂ ਇਹਨੇ ਮੇਰੇ ਕੋਰਟ ਦੇ ਵਿੱਚ ਥੱਪੜ ਮਾਰਿਆ ਸੀ। ਇਹ ਕੇਸ ਚੱਲਦਾ, ਹੋਰ ਕੋਈ ਕੇਸ ਨਹੀਂ ਚੱਲਦਾ। ਇਹ ਕਮੈਂਟਾਂ 'ਚ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਿਹਦੇ ਨਾਲ ਬੀਤਦੀ ਹੈ ਨਾ, ਇਹ ਉਹਨੂੰ ਹੀ ਪਤਾ ਹੈਗਾ।
ਅੱਜ ਗੁਰਮੀਤ, ਮਨ ਕਿੰਨਾ ਔਖਾ ਹੈ, ਲੱਗਦਾ ਉਮੀਦ ਟੁੱਟ ਗਈ। ਪਹਿਲਾਂ ਤੁਸੀਂ ਕਹਿੰਦੇ ਸੀ ਮੈਂ ਡਿਵੋਰਸ ਨਹੀਂ ਦੇਣਾ, ਮੈਂ ਉਸੇ ਨਾਲ ਰਹਿਣਾ ਹੈ, ਹੁਣ ਤਾਂ ਉਮੀਦ ਹੀ ਖਤਮ ਹੋ ਗਈ, ਮਨ ਔਖਾ ਕਿੰਨਾ ਹੈ?
ਹਾਂਜੀ, ਉਮੀਦ ਖਤਮ ਹੋ ਗਈ ਸਰ। ਦੇਖੋ, ਕਾਨੂੰਨ ਬਣਾਈ ਜਾਂਦੇ ਨੇ, ਕਹਿੰਦੇ ਨੇ ਲਿਵਿੰਗ ਰਿਲੇਸ਼ਨਸ਼ਿਪ, ਲਿਵਿੰਗ ਰਿਲੇਸ਼ਨਸ਼ਿਪ ਕੁਛ ਨਹੀਂ ਹੁੰਦਾਗਾ। ਜਦੋਂ ਬੱਚੇ ਹੋ ਜਾਣ ਨਾ, ਉਦੋਂ ਬੰਦੇ ਨੂੰ ਸੋਚਣਾ ਚਾਹੀਦਾ, ਉਹ ਚਾਹੇ ਜਨਾਨੀ ਹੈ ਚਾਹੇ ਬੰਦਾ, ਇਹਦੇ ਵਿੱਚ ਕੌਣ ਪਿੱਸੀ ਜਾਂਦਾ। ਅੱਜ ਮੈਂ ਵੀ ਚਾਰ ਦਿਨ ਰੋ ਲੂੰਗੀ, ਉਸ ਤੋਂ ਬਾਅਦ ਮੈਨੂੰ ਫਰਕ ਨਹੀਂ ਪੈਣਾ, ਉਹਨੂੰ ਵੀ ਫਰਕ ਨਹੀਂ ਪੈਣਾ, ਪਰ ਜਿਹੜੇ ਵਿੱਚ ਬੱਚੇ ਨੇ ਨਾ, ਉਹਨਾਂ ਦਾ ਭਵਿੱਖ ਜਮਾਂ ਖਤਮ ਹੈ, ਖਰਾਬ ਹੈ। ਮੈਂ ਵੀ ਕੱਲ੍ਹ ਨੂੰ ਦਸ ਦਿਨਾਂ ਨੂੰ ਕਿਸੇ ਨੂੰ ਨਾ ਸਿਰ ਦੇ ਉੱਤੇ ਰੱਖ ਲੂੰਗੀ, ਖਰਚਾ ਚਾਹੀਦਾ ਮੈਨੂੰ, ਠੀਕ ਹੈ, ਮੈਂ ਵੀ ਜ਼ਿੰਦਗੀ ਜੀ ਲੂੰਗੀ, ਪਰ ਜਿਹੜੇ ਪਿਓ, ਜਿਹੜਾ ਖੂਨ ਹੈ, ਜਿਹੜਾ ਬੱਚੇ ਆ, ਉਹਨਾਂ ਦੀ ਜ਼ਿੰਦਗੀ ਤਬਾਹ ਹੈ। ਦੇਖੋ, ਮੈਂ ਬੱਚਿਆਂ ਦੇ ਨਾ ਉਹ ਬਣਾਉਣੇ ਸੀਗੇ, ਪਾਸਪੋਰਟ ਬਣਵਾਉਣੇ ਸੀ, ਉਹਦੇ ਕਰਕੇ ਮੈਂ ਏਡੀ ਔਖੀ ਹੋਈ ਜਾਂਦੀ ਹਾਂ, ਕਿਉਂਕਿ ਸਭ ਨੂੰ ਪਤਾ, ਸਭ ਜਨਤਾ ਨੂੰ ਪਤਾ ਵੀ ਪਿਓ ਦੇ ਕਾਗਜ਼ ਚਾਹੀਦੇ ਨੇ। ਜੇ ਉਸ ਤੋਂ ਜੇ ਡਿਵੋਰਸ ਹੋ ਜਾਂਦਾ ਤਾਂ ਉਹ ਡਿਵੋਰਸ ਦਾ ਐਫੀਡੇਵਿਟ ਲੱਗਦਾ ਗਾ ਤਾਂ ਬੰਦੇ। ਮੈਂ ਤਾਂ ਪਾਸਪੋਰਟ ਤੋਂ ਬਣਾਉਣ ਨੂੰ ਬੈਠੀ ਹੋਈ ਹਾਂ, ਤਾਂ ਨਹੀਂ ਬੰਦੇ, ਮੈਂ ਕੋਈ ਵੀ ਕੰਮ ਨਹੀਂ ਕਰ ਸਕਦੀ ਕਿਉਂਕਿ ਬੱਚੇ ਮੇਰੀ ਨਿਗਰਾਨੀ 'ਚ ਹੈ। ਜਨਾਨੀ ਨੂੰ ਉਹਦਾ ਪੁਖਤਾ ਅਧਿਕਾਰ ਦਿਓ, ਇੱਕ ਪਾਸੋਂ ਨਿਬੇੜਾ ਕਰੋ, ਵਿਆਹ ਕਰਾਓ, ਜੀ ਸਦਕੇ ਕਰਾਓ। ਰਾਜੇ ਮਹਾਰਾਜਿਆਂ ਨੇ ਚਾਰ ਚਾਰ ਰਾਣੀਆਂ ਰੱਖੀਆਂ ਹੋਈਆਂ ਸੀ ਤੇ ਆਪਾਂ ਤਾਂ ਕੁਛ ਨਹੀਂ। ਹੁਣ ਤਾਂ ਇਸ ਟਾਈਮ ਕਲਯੁੱਗ ਹੈਗਾ ਜੀ, ਆਪਾਂ ਕਿਸੇ ਨੂੰ ਰੋ ਨਹੀਂ ਸਕਦੇ ਗਾ, ਮਹੀਨੇ ਬਾਅਦ ਸਾਰਿਆਂ ਦੇ ਮਨ ਭਰ ਜਾਂਦੇ ਨੇ, ਇਹ ਜਿਹਾ ਇਸ ਟਾਈਮ ਹਾਲਾਤ ਹੋਇਆ। ਪਰ ਪਲੀਜ਼, ਜਿਨ੍ਹਾਂ ਦੇ ਜਵਾਕ ਨੇ, ਉਹ ਜਵਾਕ ਰੁੱਲ ਜਾਂਦੇ ਨੇ, ਉਹਨਾਂ ਵਾਸਤੇ ਕਾਨੂੰਨ ਬਣਾਉਣਾ ਚਾਹੀਦਾ ਵੀ ਉਹਨਾਂ ਵਾਸਤੇ ਕੀ ਕਾਨੂੰਨ ਬਣਾਇਆ। ਜੇ ਵੱਡੇ ਵੱਡੇ ਨੇਤਾ ਹੀ ਇਹ ਕੁਛ ਕਰ ਰਹੇ ਨੇ ਤਾਂ ਪਰਿਵਾਰ ਛੱਡ ਕੇ ਤੇ ਗਾਂਹ ਗਾਂਹ ਜਨਾਨੀਆਂ ਰੱਖੀ ਬੈਠੇ ਨੇ, ਤਾਂ ਆਮ ਪਬਲਿਕ ਨੇ ਤਾਂ ਇੱਕ ਕਦਮ ਚੱਕਣਾ ਹੀ ਹੈ।
ਉਹ ਮਹਿਲਾ ਸਿਪਾਹੀ ਕਹਿ ਰਹੀ ਹੈ ਕਿ ਮੈਂ ਕੋਈ ਵਿਆਹ ਨਹੀਂ ਕਰਵਾਇਆ, ਐਲੀਗੇਸ਼ਨ ਨੇ ਬੋਕਸ ਨੇ, ਇਹ ਕਾਗਜ਼ ਮੇਰੇ ਹੈ ਹੀ ਨਹੀਂ ਹੈ, ਕੋਈ ਵਿਆਹ ਨਹੀਂ ਕਰਾਇਆ। ਉਹ ਸਫਾਈ ਦੇ ਰਹੇ ਆਪਦੇ, ਕਹਿੰਦੀ ਜੇ ਬੇਫਾਲਤੂ ਕਹੋਗੇ ਤਾਂ ਮੈਂ ਮਾਨਹਾਨੀ ਦਾ ਕੇਸ ਫਾਈਲ ਕਰੂੰਗੀ।
ਬੇਸ਼ੱਕ ਪਾਓ ਜੀ, ਕੋਰਟ ਸਭ ਦੇ ਵਾਸਤੇ ਖੁੱਲਿਆ ਹੋਇਆਗਾ। ਮੈਂ ਚੈਲੰਜ ਕਰਦੀ ਹਾਂ, ਮੇਰੇ ਕੋਲ ਪੁਖਤਾ ਪ੍ਰੂਫ ਨੇ।
ਤੇ ਕਿਸ ਤਰੀਕੇ ਨਾਲ ਗੁਰਮੀਤ ਕੌਰ ਦੇ ਵੱਲੋਂ ਐਲੀਗੇਸ਼ਨਸ ਲਗਾਏ ਗਏ ਨੇ insta queen ਅਮਨਦੀਪ ਕੌਰ ਤੇ ਕਿ ਉਸ ਦੇ ਵੱਲੋਂ ਜੋ ਉਸ ਦਾ ਪਤੀ ਹੈ balwinder singh, ਉਹਨਾਂ ਦੋਹਾਂ ਦੇ ਵੱਲੋਂ ਹੀ ਬੀਤੇ ਕੱਲ ਵਿਆਹ ਕਰਵਾ ਲਿਆ ਗਿਆ, ਇੱਕ ਦਸੰਬਰ ਨੂੰ ਕਰਵਾਇਆ ਗਿਆ ਹੈ। ਤੇ ਗੁਰਮੀਤ ਕੌਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਸ ਗੁਰਦੁਆਰੇ ਸਾਹਿਬ 'ਚ ਵਿਆਹ ਕਰਵਾਇਆ ਗਿਆ ਸੀ, ਉਹ ਉੱਥੇ ਖੁਦ ਪਹੁੰਚੇ ਸਨ ਤੇ ਉੱਥੇ ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਸੀ। ਗ੍ਰੰਥੀ ਸਿੰਘ ਦਾ ਕਹਿਣਾ ਸੀ, ਜਦੋਂ ਦੋਨੋਂ ਜਣੇ ਆਏ ਸੀ, ਸਾਨੂੰ ਐਫੀਡੇਵਿਟ ਦਿਖਾਏ ਸੀ ਤੇ ਉਹਨਾਂ 'ਚ ਆਪਣੇ ਆਪ ਨੂੰ ਇਹਨਾਂ ਦੋਹਾਂ ਦੇ ਵੱਲੋਂ ਕੁਆਰਾ ਦਿਖਾਇਆ ਗਿਆ ਸੀ ਤੇ ਜਦੋਂ ਇਹਨਾਂ ਨੇ ਡਾਕੂਮੈਂਟਸ ਦਿਖਾਏ ਤੇ ਉਸ ਤੋਂ ਬਾਅਦ ਅਸੀਂ ਦੋਹਾਂ ਦਾ ਵਿਆਹ ਕਰਵਾ ਦਿੱਤਾ ਸੀ। ਹਾਲਾਂਕਿ ਗੁਰਮੀਤ ਕੌਰ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੈਂ ਐਸਐਸਪੀ ਦਫ਼ਤਰ ਵੀ ਉੱਥੇ ਗਈ ਸੀ, ਪਰ ਮੈਂ ਐਪਲੀਕੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਪਰ ਮੇਰੀ ਐਪਲੀਕੇਸ਼ਨ ਨਹੀਂ ਲਈ ਗਈ। ਤੇ ਹੁਣ ਗੁਰਮੀਤ ਕੌਰ ਦੇ ਵੱਲੋਂ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਪੂਰੇ ਮਾਮਲੇ 'ਚ ਉਸ ਨੂੰ ਇਨਸਾਫ ਜੋ ਹੈ ਉਹ ਦਿਵਾਇਆ ਜਾਏ।
ਮੈਨੂੰ ਦੱਸੋ ਵੀ ਮੇਰਾ ਕੀ ਕਸੂਰ ਹੈ? ਕਿਹੜਾ ਕਾਨੂੰਨ ਹੈ ਹਿੰਦੂ ਸਿੱਖ ਦੇ ਵਿੱਚ, ਕਿੱਥੇ ਲਿਖਿਆ ਹੋਇਆ ਹੈਗਾ ਤਲਾਕ ਤੋਂ ਬਗੈਰ ਦੂਜਾ ਵਿਆਹ ਕਰਾਉਣਾ? ਜਦੋਂ ਮੈਂ ਕੋਰਟ ਦੇ ਵਿੱਚ ਕੋਈ ਕੇਸ ਹੀ ਨਹੀਂ ਪਾਇਆਗਾ ਇਸ ਤਰ੍ਹਾਂ ਦਾ ਵੀ ਮੈਂ ਤਲਾਕ ਲੈਣਾ, ਸਿਰਫ ਮੇਰਾ ਕੋਰਟ ਦੇ ਵਿੱਚ ਇਹ ਚੱਲਦਾ ਜੀ, ਇਹਨੇ ਪਹਿਲਾਂ ਮੇਰੇ ਨਾਲ ਮਾਰਕੁੱਟ ਕੀਤੀ ਸੀਗੀ, ਦਹੇਜ ਮੰਗਦੇ ਸੀ, ਚਾਰ ਸੌ ਅਠਾਨਵੇਂ ਦਾ ਚੱਲਦਾ ਇੱਕ ਮੇਰਾ ਜੀ, ਡੀਵੀ ਐਕਟ ਚੱਲਦਾ ਖਰਚੇ ਦਾ, ਤੇ ਇੱਕ ਇਹਨੇ ਕੋਰਟ ਦੇ ਵਿੱਚ ਜਦੋਂ ਇਹ ਬਰਖਾਸਤ constable ਨੂੰ ਜਦੋਂ ਪੇਸ਼ ਕੀਤਾ ਗਿਆ ਸੀ, ਉਹਦੀ ਪੈਰਵਾਈ ਵਾਸਤੇ ਜਾਂਦਾ ਸੀ, ਤੇ ਜਦੋਂ ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਸੀ ਨਾ, ਉਦੋਂ ਇਹਨੇ ਮੇਰੇ ਕੋਰਟ ਦੇ ਵਿੱਚ ਥੱਪੜ ਮਾਰਿਆ ਸੀ। ਇਹ ਕੇਸ ਚੱਲਦਾ, ਹੋਰ ਕੋਈ ਕੇਸ ਨਹੀਂ ਚੱਲਦਾ। ਇਹ ਕਮੈਂਟਾਂ 'ਚ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਿਹਦੇ ਨਾਲ ਬੀਤਦੀ ਹੈ ਨਾ, ਇਹ ਉਹਨੂੰ ਹੀ ਪਤਾ ਹੈਗਾ।
ਅੱਜ ਗੁਰਮੀਤ, ਮਨ ਕਿੰਨਾ ਔਖਾ ਹੈ, ਲੱਗਦਾ ਉਮੀਦ ਟੁੱਟ ਗਈ। ਪਹਿਲਾਂ ਤੁਸੀਂ ਕਹਿੰਦੇ ਸੀ ਮੈਂ ਡਿਵੋਰਸ ਨਹੀਂ ਦੇਣਾ, ਮੈਂ ਉਸੇ ਨਾਲ ਰਹਿਣਾ ਹੈ, ਹੁਣ ਤਾਂ ਉਮੀਦ ਹੀ ਖਤਮ ਹੋ ਗਈ, ਮਨ ਔਖਾ ਕਿੰਨਾ ਹੈ?
ਹਾਂਜੀ, ਉਮੀਦ ਖਤਮ ਹੋ ਗਈ ਸਰ। ਦੇਖੋ, ਕਾਨੂੰਨ ਬਣਾਈ ਜਾਂਦੇ ਨੇ, ਕਹਿੰਦੇ ਨੇ ਲਿਵਿੰਗ ਰਿਲੇਸ਼ਨਸ਼ਿਪ, ਲਿਵਿੰਗ ਰਿਲੇਸ਼ਨਸ਼ਿਪ ਕੁਛ ਨਹੀਂ ਹੁੰਦਾਗਾ। ਜਦੋਂ ਬੱਚੇ ਹੋ ਜਾਣ ਨਾ, ਉਦੋਂ ਬੰਦੇ ਨੂੰ ਸੋਚਣਾ ਚਾਹੀਦਾ, ਉਹ ਚਾਹੇ ਜਨਾਨੀ ਹੈ ਚਾਹੇ ਬੰਦਾ, ਇਹਦੇ ਵਿੱਚ ਕੌਣ ਪਿੱਸੀ ਜਾਂਦਾ। ਅੱਜ ਮੈਂ ਵੀ ਚਾਰ ਦਿਨ ਰੋ ਲੂੰਗੀ, ਉਸ ਤੋਂ ਬਾਅਦ ਮੈਨੂੰ ਫਰਕ ਨਹੀਂ ਪੈਣਾ, ਉਹਨੂੰ ਵੀ ਫਰਕ ਨਹੀਂ ਪੈਣਾ, ਪਰ ਜਿਹੜੇ ਵਿੱਚ ਬੱਚੇ ਨੇ ਨਾ, ਉਹਨਾਂ ਦਾ ਭਵਿੱਖ ਜਮਾਂ ਖਤਮ ਹੈ, ਖਰਾਬ ਹੈ। ਮੈਂ ਵੀ ਕੱਲ੍ਹ ਨੂੰ ਦਸ ਦਿਨਾਂ ਨੂੰ ਕਿਸੇ ਨੂੰ ਨਾ ਸਿਰ ਦੇ ਉੱਤੇ ਰੱਖ ਲੂੰਗੀ, ਖਰਚਾ ਚਾਹੀਦਾ ਮੈਨੂੰ, ਠੀਕ ਹੈ, ਮੈਂ ਵੀ ਜ਼ਿੰਦਗੀ ਜੀ ਲੂੰਗੀ, ਪਰ ਜਿਹੜੇ ਪਿਓ, ਜਿਹੜਾ ਖੂਨ ਹੈ, ਜਿਹੜਾ ਬੱਚੇ ਆ, ਉਹਨਾਂ ਦੀ ਜ਼ਿੰਦਗੀ ਤਬਾਹ ਹੈ। ਦੇਖੋ, ਮੈਂ ਬੱਚਿਆਂ ਦੇ ਨਾ ਉਹ ਬਣਾਉਣੇ ਸੀਗੇ, ਪਾਸਪੋਰਟ ਬਣਵਾਉਣੇ ਸੀ, ਉਹਦੇ ਕਰਕੇ ਮੈਂ ਏਡੀ ਔਖੀ ਹੋਈ ਜਾਂਦੀ ਹਾਂ, ਕਿਉਂਕਿ ਸਭ ਨੂੰ ਪਤਾ, ਸਭ ਜਨਤਾ ਨੂੰ ਪਤਾ ਵੀ ਪਿਓ ਦੇ ਕਾਗਜ਼ ਚਾਹੀਦੇ ਨੇ। ਜੇ ਉਸ ਤੋਂ ਜੇ ਡਿਵੋਰਸ ਹੋ ਜਾਂਦਾ ਤੇ ਉਹ ਡਿਵੋਰਸ ਦਾ ਐਫੀਡੇਵਿਟ ਲੱਗਦਾ ਗਾ ਤਾਂ ਬੰਦੇ। ਮੈਂ ਤਾਂ ਪਾਸਪੋਰਟ ਤੋਂ ਬਣਾਉਣ ਨੂੰ ਬੈਠੀ ਹੋਈ ਹਾਂ, ਤਾਂ ਨਹੀਂ ਬੰਦੇ, ਮੈਂ ਕੋਈ ਵੀ ਕੰਮ ਨਹੀਂ ਕਰ ਸਕਦੀ ਕਿਉਂਕਿ ਬੱਚੇ ਮੇਰੀ ਨਿਗਰਾਨੀ 'ਚ ਹੈ। ਜਨਾਨੀ ਨੂੰ ਉਹਦਾ ਪੁੱਕਦਾ ਅਧਿਕਾਰ ਦਿਓ, ਇੱਕ ਪਾਸੋਂ ਨਿਬੇੜਾ ਕਰੋ, ਵਿਆਹ ਕਰਾਓ, ਜੀ ਸਦਕੇ ਕਰਾਓ। ਰਾਜੇ ਮਹਾਰਾਜਿਆਂ ਨੇ ਚਾਰ ਚਾਰ ਰਾਣੀਆਂ ਰੱਖੀਆਂ ਹੋਈਆਂ ਸੀ ਤੇ ਆਪਾਂ ਤਾਂ ਕੁਛ ਨਹੀਂ। ਹੁਣ ਤਾਂ ਇਸ ਟਾਈਮ ਕਲਯੁੱਗ ਹੈਗਾ ਜੀ, ਆਪਾਂ ਕਿਸੇ ਨੂੰ ਰੋ ਨਹੀਂ ਸਕਦੇ, ਮਹੀਨੇ ਬਾਅਦ ਸਾਰਿਆਂ ਦੇ ਮਨ ਭਰ ਜਾਂਦੇ ਨੇ, ਇਹ ਜਿਹਾ ਇਸ ਟਾਈਮ ਹਾਲਾਤ ਹੋਇਆ। ਪਰ ਪਲੀਜ਼ ਜਿਨ੍ਹਾਂ ਦੇ ਜਵਾਕ ਨੇ, ਉਹ ਜਵਾਕ ਰੁੱਲ ਜਾਂਦੇ ਨੇ, ਉਹਨਾਂ ਵਾਸਤੇ ਕਾਨੂੰਨ ਬਣਾਉਣਾ ਚਾਹੀਦਾ ਵੀ ਉਹਨਾਂ ਵਾਸਤੇ ਕੀ ਕਾਨੂੰਨ ਬਣਾਇਆ। ਜੇ ਵੱਡੇ ਵੱਡੇ ਨੇਤਾ ਹੀ ਇਹ ਕੁਛ ਕਰ ਰਹੇ ਨੇ ਤਾਂ ਪਰਿਵਾਰ ਛੱਡ ਕੇ ਤੇ ਗਾਂਹ ਗਾਂਹ ਜਨਾਨੀਆਂ ਰੱਖੀ ਬੈਠੇ ਨੇ, ਤਾਂ ਆਮ ਪਬਲਿਕ ਨੇ ਤਾਂ ਇੱਕ ਕਦਮ ਚੱਕਣਾ ਹੀ ਹੈ।
ਉਹ ਮਹਿਲਾ ਸਿਪਾਹੀ ਕਹਿ ਰਹੀ ਹੈ ਕਿ ਮੈਂ ਕੋਈ ਵਿਆਹ ਨਹੀਂ ਕਰਵਾਇਆ, ਐਲੀਗੇਸ਼ਨ ਨੇ ਬੋਕਸ ਨੇ, ਇਹ ਕਾਗਜ਼ ਮੇਰੇ ਹੈ ਹੀ ਨਹੀਂ ਹੈ, ਕੋਈ ਵਿਆਹ ਨਹੀਂ ਕਰਾਇਆ। ਉਹ ਸਫਾਈ ਦੇ ਰਹੇ ਆਪਦੇ, ਕਹਿੰਦੀ ਜੇ ਬੇਫਾਲਤੂ ਕਹੋਗੇ ਤਾਂ ਮੈਂ ਮਾਨਹਾਨੀ ਦਾ ਕੇਸ ਫਾਈਲ ਕਰੂੰਗੀ।
ਬੇਸ਼ੱਕ ਪਾਓ ਜੀ, ਕੋਰਟ ਸਭ ਦੇ ਵਾਸਤੇ ਖੁੱਲਿਆ ਹੋਇਆਗਾ। ਮੈਂ ਚੈਲੰਜ ਕਰਦੀ ਹਾਂ, ਮੇਰੇ ਕੋਲ ਪੁਖਤਾ ਪ੍ਰੂਫ ਨੇ। ਡਿਟੇਲਾਂ ਕਢਾਓ, ਸਾਰੇ ਡਿਟੇਲਾਂ ਕਢਾਓ, ਇਹਦੀ ਡਿਟੇਲ ਕਢਾਓ। ਇਹ ਦਿੱਲੀ ਚੱਲੀ ਸੀ ਜੀ ਕੱਲ।
ਇਹ ਪਰ ਲਿਵਿੰਗ ਤਾਂ ਰਹਿ ਹੀ ਸਕਦੇ ਨਾ, ਲਿਵਿੰਗ ਨੂੰ ਤਾਂ ਪ੍ਰਵਾਨਗੀ ਦਿੱਤੀ ਹੈ ਆਲਰੇਡੀ।
ਲਿਵਿੰਗ ਰਹਿ ਸਕਦੇ ਨਾ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਨਹੀਂ ਲੈ ਸਕਦੇਗੇ। ਲਿਵਿੰਗ ਰਿਲੇਸ਼ਨਸ਼ਿਪ 'ਚ ਰਹੀ ਜਾਂਦੀ ਦੁਨੀਆ, ਰਹੀ ਜਾਂਦੀ ਹੈ, ਪਰ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ ਨਾ, ਜਿਹਨੂੰ ਚਾਰ ਲਾਵਾਂ ਕਹਿੰਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ ਤੇ ਹਿੰਦੂ ਵਿੱਚ ਸੱਤ ਫੇਰੇ ਕਹਿੰਦੇ ਨੇ, ਉਹ ਲਈਆਂ ਨੇ ਇਹਨਾਂ ਨੇ। ਤੇ ਜਿਹੜੇ ਗੁਰੂ ਗੁਰਦੁਆਰੇ ਵਿੱਚ ਜਿਹੜੇ ਬੈਠੇ ਹੋਏ ਨੇ ਨਾ, ਉਹਨਾਂ ਦੇ ਬਿਆਨ ਨੇ, ਉਹਨਾਂ ਦੇ ਕੋਲੋਂ ਕਾਗਜ਼ ਮਿਲਿਆ ਸੀ, ਪੱਲੋਂ ਨਹੀਂ। ਫਿਰ ਤਾਂ ਜਾਂ ਤਾਂ ਐ ਮੈਨੂੰ ਐ ਦੱਸ ਦਿਓ ਫਿਰ, ਜਿਹੜੇ ਜਿਹਨੇ ਨੋਟਰੀ ਟੈਸਟ ਮੋਹਰ ਲਾਈ ਹੋਈ ਆ ਕਾਗਜ਼ਾਂ ਦੇ ਉੱਤੇ, ਉਹ ਝੂਠੀ ਹੈ? ਉਹ ਗੌਰਮੈਂਟ ਨੇ ਝੂਠੀ ਦਿੱਤੀ ਹੋਈ ਹੈ ਵੀ ਤੁਸੀਂ ਜਿਹੜੇ ਖਣੇ ਦੇ ਉੱਤੇ ਨੋਟਰੀ ਟੈਸਟ ਮੋਹਰ ਲਾ ਦਿਓ, ਇਹ ਝੂਠੀਆਂ ਨਹੀਂ ਹੋ ਸਕਦੀਆਂ। ਉਹ ਤਾਂ ਹਰ ਜਗ੍ਹਾ ਤੇ ਮੁੱਕਦੇ। ਉਹ ਤਾਂ ਕਹਿੰਦੀ ਸੀ ਚਿੱਟਾ ਵੀ ਮੇਰਾ ਨਹੀਂਗਾ, ਕਿੱਥੋਂ ਮਿਲ ਗਈ? ਜਿਹੜੀ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਸੀਗੀ, ਉਹ ਕਿੱਥੋਂ ਆਈ?
ਚਲੋ ਜਾਂਚ ਜਾਂਚ ਹੋ ਰਹੀ, ਉਹ ਚ ਏਜੰਸੀਆਂ ਜਾਂਚ ਕਰ ਰਹੀਆਂ ਨੇ, ਡਰੱਗਸ ਹੈ ਉਹਦਾ ਨਹੀਂ ਹੈ, ਜਾਂਚ ਦਾ ਵਿਸ਼ਾ ਤਾਂ।
ਜਾਂਚ ਨਹੀਂ ਜੀ, ਕੋਈ ਜਾਂਚ ਨਹੀਂ। ਮੈਂ ਤੁਹਾਨੂੰ ਉਦੋਂ ਵੀ ਸਾਰਿਆਂ ਨੂੰ ਕਿਹਾ ਸੀ, ਲੋਕੀ ਕਹਿੰਦੇ ਨੇ ਨਾ ਉਹਦਾ ਘਰ ਕਦੋਂ ਢਾਇਆ ਜਾਊਗਾ, ਮੈਂ ਉਦੋਂ ਵੀ ਕਿਹਾ ਸੀ ਉਹਦਾ ਘਰ ਨਹੀਂ ਢਾਇਆ ਜਾਂਦਾ। ਇਹ ਘਰ ਕਿੰਦਾ ਢਾਇਆ ਜਾਂਦਾ? ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਦਾ ਰੈਂਪ ਬਾਹਰ ਵਧਿਆ ਹੋਇਆ, ਉੱਥੇ ਜਾ ਕੇ ਕਰੈਣ ਫੇਰ ਦਿੰਦੇ ਨੇ। ਰਾਤ ਨੂੰ ਇਹਨਾਂ ਨੇ ਪੰਜ ਰਿਪੋਰਟਾਂ ਦੇਣੀਆਂ ਹੁੰਦੀਆਂ ਨੇ ਚੱਕ ਕੇ ਵੀ ਅਸੀਂ ਆਹ ਨਸ਼ੇ ਵਾਲੇ ਘਰ ਢਾਹ ਦਿੱਤਾ, ਹੋਰ ਕੁਛ ਨਹੀਂ ਬਸ।
ਅੱਛਾ, ਸ਼ਿਕਾਇਤ ਕਿੱਥੇ ਕੀਤੀ ਹੈ ਗੁਰਮੀਤ ਨੇ? ਅੱਗੇ ਕਿਸ ਪਾਸੇ ਜਾਓਗੇ ਇਸ ਕੇਸ ਨੂੰ ਲੈ ਕੇ? ਜੇ ਤੁਸੀਂ ਕਹਿੰਦੇ ਹੋ ਕਿ ਮੈਰਿਜ ਕਰਵਾਈ ਹੈ, ਅੱਗੇ ਕਿਸ ਪਾਸੇ ਜਾ ਰਹੇ ਹੋ?
ਜੀ ਮੇਰੀ ਤਾਂ ਫਿਲਹਾਲ ਕੋਈ ਨਹੀਂ ਸੁਣ ਰਿਹਾਗਾ। ਮੈਂ ਤਾਂ ਜੀ ਮੇਰੇ ਬੱਚੇ ਆ ਰਹੇ ਨੇ, ਮੈਂ ਕੱਲ ਇਕੱਲੀ ਆਈ ਸੀ, ਬੱਚੇ ਆ ਰਹੇ ਆ। ਮੈਂ ਤਾਂ ਜੀ ਐਸਐਸਪੀ ਦਫ਼ਤਰ ਦੇ ਬਾਹਰ ਬਹੂੰਗੀ, ਠੀਕ ਹੈ, ਉੱਥੇ ਆਦਾ ਪ੍ਰਦਰਸ਼ਨ ਕਰੂੰਗੀ। ਮੈਨੂੰ ਮੇਰਾ ਘਰ ਚਾਹੀਦਾ, ਮੈਨੂੰ ਮੇਰਾ ਬਣਦਾ ਹੱਕ ਚਾਹੀਦਾਗਾ। ਮੇਰੇ ਪਾਸੋਂ ਨਿਬੇੜਾ ਕਰੋ, ਜਿੱਥੇ ਮਰਜ਼ੀ ਜਾਓ। ਮੈਂ ਤਾਂ ਸਾਰਿਆਂ ਦੇ ਸਾਹਮਣੇ ਕਹਿੰਦੀ ਹਾਂ, ਜੇ ਕਹਿਣ ਨਾ ਇਹ ਪੈਸਿਆਂ ਪਿੱਛੇ ਕਰਦੀ ਹੈ, ਮੈਂ ਤਾਂ ਕਰਦੀ ਹਾਂ। ਮੈਂ ਇੱਕ ਮਾਂ ਹੈਗੀ ਆ, ਜੇ ਮੇਰੇ ਬੱਚਿਆਂ ਦਾ ਕਿਸੇ ਨੇ ਹੱਕ ਖੋਹਿਆ ਨਾ, ਮੈਂ ਉਹਦੇ ਹਲਕ ਚੋਂ ਵੀ ਕੱਢ ਲੂੰਗੀ, ਚਾਹੇ ਕੁਛ ਮਰਜ਼ੀ ਹੋ ਜਾਵੇ। ਇਹਦੇ ਵਾਸਤੇ ਚੱਕ ਕੇ ਮੈਨੂੰ ਜੇਲ੍ਹ ਭੇਜ ਦਿਓ, ਕੋਈ ਨਹੀਂ, ਚਾਰ ਦਿਨ ਮੈਂ ਵੀ ਲਾ ਆਵਾਂਗੀ, ਮੈਨੂੰ ਫਰਕ ਨਹੀਂ ਪੈਂਦਾ, ਪਰ ਮੈਂ ਆਪਦੇ ਬੱਚਿਆਂ ਦਾ ਹੱਕ ਲੈ ਕੇ ਛੱਡੂੰਗੀ, ਕਿਉਂਕਿ ਮੈਂ ਇਸ ਟਾਈਮ ਇੱਕ ਮਾਂ, ਇੱਕ ਕਿਸੇ ਦੀ ਧੀ ਆ ਤੇ ਇੱਕ ਕਿਸੇ ਦੀ ਬੇਟੀ ਆ ਗਈ ਆ, ਠੀਕ ਹੈ। ਕੁਛ ਮਰਜ਼ੀ ਹੋ ਜਾਏ, ਮੈਂ ਆਪਦਾ ਪ੍ਰਦਰਸ਼ਨ ਰੱਖੂੰਗੀ।
ਸ਼ਿਕਾਇਤ ਸ਼ਿਕਾਇਤ ਕਿਹਨੂੰ ਦਿੱਤੀ ਤੁਸੀਂ? ਕੱਲ ਐਪਲੀਕੇਸ਼ਨ ਦਿੱਤੀ ਹੈ, ਕਿਹਨੂੰ ਕਿਹਨੂੰ ਦਿੱਤੀ ਕੱਲ ਜਿਹੜੀ ਸ਼ਿਕਾਇਤ ਦਿੱਤੀ ਹੈ?
ਸ਼ਿਕਾਇਤ ਜੀ ਲੈਂਦੇ ਹੀ ਨਹੀਂ ਜੀ, ਕੋਈ ਨਹੀਂ ਫੜਦਾ ਜੀ। ਮੈਂ ਗਈ ਸੀ ਜੀ ਸਿਵਲ ਲਾਈਨ, ਐਸਐਚਓ ਬੈਠੀ ਹੋਈ ਸੀ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਜੀ, ਬੀਬਾ ਕੋਰਟ ਵਿੱਚ ਜਾਓ, ਸਾਡੇ ਕੋਲ ਸੁਣਵਾਈ ਨਹੀਂ ਗੀ।
ਪਹਿਲਾਂ ਐਸਐਸਪੀ ਆਫਿਸ ਗਏ ਸੀ ਤੁਸੀਂ?
ਫਿਰ ਉਸ ਤੋਂ ਬਾਅਦ ਆਈ ਹਾਂ ਜੀ ਮੈਂ ਐਸਐਸਸੀ ਐਸਐਸਪੀ ਆਫਿਸ ਵਿੱਚ, ਮੈਨੂੰ ਉੱਥੇ ਕੋਈ ਮਿਲਿਆ ਨਹੀਂ, ਇੱਕ ਅਫਸਰ ਬੈਠੇ ਹੋਏ ਸੀ, ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹ ਕਹਿੰਦੇ ਐਪਲੀਕੇਸ਼ਨ ਦੇ ਦਿਓ, ਅਸੀਂ ਜਾਂਚ ਕਰ ਲਾਂਗੇ। ਐਪਲੀਕੇਸ਼ਨ ਜੀ ਮੈਂ ਦੇ ਆਈ ਹਾਂ, ਪਰ ਫਿਲਹਾਲ ਮੇਰੀ ਹਜੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ। ਜੇ ਇਹ ਕਹਿੰਦੇ ਨੇ ਕੋਰਟ ਵਿੱਚ ਜਾਓ, ਮੈਂ ਨਾ ਜਾਵਾਂ ਅੱਜ ਕੋਰਟ 'ਚ, ਨਾ ਜਾਵਾਂ ਕੱਲ੍ਹ। ਮੈਂ ਤਾਂ ਸਿੱਧੀ ਜੀ ਤੁਹਾਨੂੰ ਅੱਜ ਤੁਹਾਡੇ ਚੈਨਲ ਰਾਹੀਂ ਵੀ ਇਹ ਗੱਲ ਕਹਿੰਦੀ ਆ, ਆ ਮੇਰੇ ਬੱਚੇ ਆ ਜਾਂਦੇ ਆ, ਮੇਰੀ ਸੁਣ ਲੈਣਗੇ ਤਾਂ ਠੀਕ ਹੈ। ਉਸ ਤੋਂ ਬਾਅਦ ਮੈਂ ਲਿਆਉਂਗੀ ਪੈਟਰੋਲ ਤੇ ਮੇਰਾ ਜਿਹੜਾ ਇੱਥੇ ਬੀੜ ਤਲਾਬ ਦੇ ਵਿੱਚ ਘਰ ਪਿਆ ਗਾ, ਮੈਂ ਉੱਥੇ ਬੂਹੇ ਦੇ ਵਿੱਚ ਬਹਿ ਬਹੂੰਗੀ, ਨਾਲੇ ਆਪਦੇ ਉੱਤੇ ਪਾਉਂਗੀ ਪੈਟਰੋਲ, ਨਾਲੇ ਬੱਚੇ ਤੇ ਪਾਉਂਗੀ, ਜਿਹੜਾ ਮੇਰੀ ਦਹਿਲੀਜ਼ ਦੇ ਵਿੱਚ ਆਊਗਾ ਨਾਲੇ ਮੈਂ ਉਹਨਾਂ ਨੂੰ ਸਾੜੂੰਗੀ।
ਨਹੀਂ, ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਕਰ ਸਕਦੇ ਆਪਾਂ। ਕੋਰਟਸ ਪਈਆਂ ਨੇ, ਪੁਲਿਸ ਪਈ ਆ, ਆਪਾਂ ਅੱਗੇ ਜਾ ਸਕਦੇ ਹਾਂਗੇ।
ਕੋਈ ਕੋਰਟ ਨਹੀਂ ਪਿਆ ਜੀ। ਆਹ ਦੇਖ ਲਓ, ਦੋ ਹਜ਼ਾਰ ਬਾਈ ਦੀ ਮੈਂ ਕੋਰਟ ਵਿੱਚ ਕੇਸ ਧਰਿਆ, ਅੱਜ ਤੱਕ ਕੋਰਟ ਨੇ ਮੇਰਾ ਖਰਚਾ ਹੀ ਨਹੀਂ ਬੰਨਿਆ। ਕਦੀ ਇਹ ਪੁੱਛਿਆ? ਤੁਸੀਂ ਗੱਲਾਂ ਕਰਨ ਨੂੰ ਤਾਂ ਮਿੰਟ 'ਚ ਕਹਿ ਦਿੰਦੇ ਹੋ। ਆ ਕਹਿੰਦੇ ਸੀ ਪੰਜਾਬ ਨਾਲ ਖੜਿਆ ਜੀ, ਪੰਜਾਬ ਕਿੱਥੇ ਮੇਰੇ ਨਾਲ ਖੜਿਆ?
ਚਲੋ, ਕੋਰਟ ਦਾ ਪ੍ਰੋਸੀਜਰ ਹੁੰਦਾ ਹੈ, ਟਾਈਮ ਲੱਗ ਜਾਂਦਾ ਹੈ, ਜੇ ਮਾਮਲਾ ਟਾਈਮ ਲੱਗ ਜਾਂਦਾ, ਪਰ ਕੋਰਟ ਜਸਟਿਸ ਦੇਗੀ ਤੁਹਾਨੂੰ।
ਮੇਰੀ ਗੁੜੀਆ ਸਾਲ ਦੀ ਸੀ ਜਦੋਂ ਮੈਂ ਕੋਰਟ 'ਚ ਕੇਸ ਪਾਇਆ ਸੀ, ਅੱਜ ਪੰਜ ਸਾਲਾਂ ਦੀ ਹੋ ਗਈ, ਅੱਜ ਤੱਕ ਤਾਂ ਮੈਨੂੰ ਕੋਰਟ ਨੇ ਇਨਸਾਫ ਦਿੱਤਾ ਨਹੀਂ। ਗਾਂਹ ਮੈਨੂੰ ਕੋਈ ਉਮੀਦ ਨਹੀਂ ਕੋਰਟ ਦੀ। ਆਪਦਾ ਹੱਕ ਮੈਨੂੰ ਆਪ ਲੈਣਾ ਪਊਗਾ, ਉਹ ਲੜ ਕੇ ਮੈਂ ਆਪ ਲਊਂਗੀ। ਮੈਂ ਇਸ ਵਾਰ ਕੋਰਟ ਨਹੀਂ ਵੇਖਣਾ। ਪਹਿਲਾਂ ਮੈਂ ਸੌ ਚੀਜ਼ਾਂ ਕਰ ਲਈਆਂ ਸੀ, ਪਰ ਇਸ ਟਾਈਮ ਮੇਰਾ ਘਰ ਜਮਾ ਟੁੱਟ ਗਿਆ ਗਾ, ਕਿਉਂਕਿ ਉਹ ਬੰਦੇ ਨੇ ਵਿਆਹ ਕਰਾ ਲਿਆ ਗਾ। ਵਿਆਹ ਕਿਸੇ ਹਾਲਤ ਨਹੀਂ, ਇਹਨੇ ਧੋਖਾ ਕੀਤਾ, ਚਾਰ ਸੌ ਵੀਹ ਕੀਤੀ ਹੈ ਮੇਰੇ ਨਾਲ। ਕੁਛ ਮਰਜ਼ੀ ਹੋ ਜਾਏ, ਮੈਂ ਪਰ ਹੁਣ ਪੂਰਾ ਸੰਘਰਸ਼ ਕਰੂੰਗੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰ ਦਿੰਦੀ ਹਾਂ, ਮੈਂ ਉਹ ਜਨਾਨੀ ਨਹੀਂ, ਉਹ ਕੁੜੀ ਨਹੀਂ ਮਾਂ ਦੀ ਬੁੱਕਲ ਦੇ ਵਿੱਚ ਬਹਿ ਕੇ ਤੇ ਰੋਣ ਲੱਗ ਜੂੰਗੀ। ਮੈਂ ਇਸ ਟਾਈਮ ਇੱਕ ਮਾਂ, ਦੋ ਧੀਆਂ ਦੀ ਮਾਂ, ਮੈਂ ਤੇ ਕੁੜੀਆਂ ਵਾਸਤੇ ਉਹਨਾਂ ਦੀ ਹੱਕ ਹੱਕ ਦੇ ਵਿੱਚੋਂ ਵੀ ਖਿੱਚ ਲੂੰਗੀ।
ਲੱਗਦਾ ਨਹੀਂ ਤੁਹਾਨੂੰ ਕੋਰਟ ਦਾ ਰੁਖ ਕਰਨਾ ਚਾਹੀਦਾ? ਕੋਰਟ ਜਸਟਿਸ ਤੁਹਾਨੂੰ ਦੇਗੀ, ਬੇਸ਼ੱਕ ਟਾਈਮ ਦੇ ਬਾਅਦ ਮਿਲ ਜੇ। ਲੱਗਦਾ ਨਹੀਂ ਜੇ ਪੁਲਿਸ ਨਹੀਂ ਸੁਣਦੀ ਕੋਰਟ 'ਚ ਆਓ, ਤੇ ਤੁਹਾਡੇ ਕੋਲ ਪ੍ਰੂਫ ਹੈ, ਜਾਓ ਕੋਰਟ 'ਚ, ਕਿਉਂ ਨਹੀਂ ਜਾਂਦੇ?
ਦੇਖੋ ਜੀ, ਕੋਰਟ ਵਿੱਚ ਵੀ ਜਾਂਦੇ ਆ, ਜੇ ਮੈਂ ਕਿਸੇ ਵਕੀਲ ਨਾਲ ਵੀ ਗੱਲ ਕਰਦੀ ਆ, ਤੁਸੀਂ ਸਾਰੇ ਸਿਆਣੇ ਹੋ, ਅਗਲੇ ਕਹਿਣਗੇ ਜੀ ਲਿਆਓ ਤਿੰਨ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਚਾਹੀਦਾ ਕਾਗਜ਼ ਪੱਤਰ ਵਾਸਤੇ, ਆਪਾਂ ਐਪਲੀਕੇਸ਼ਨ ਲਾ ਦਿੰਦੇ ਹਾਂ। ਫਿਲਹਾਲ ਦੀ ਘੜੀ ਮੇਰੇ ਕੋਲ ਕੁਛ ਨਹੀਂ ਗਾ ਮਰਨ ਤੋਂ ਸਿਵਾ, ਮੇਰੇ ਕੋਲ ਹੈ ਨਹੀਂ ਜੀ ਇੱਕ ਰੁਪਈਆ ਵੀ ਕੋਰਟ ਵਿੱਚ ਲਾਉਣ ਨੂੰ, ਕਿਉਂਕਿ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਕੋਰਟ 'ਚ ਹੀ ਤੁਰੀ ਫਿਰਦੀ ਹਾਂ। ਇਹ ਦੇਖਣ 'ਚ ਹੀ ਚੰਗਾ ਲੱਗਦਾ ਵੀ ਸ਼ਾਇਦ ਸਟੋਰੀਆਂ ਪਾਤੀਆਂ ਜੀ, ਵੀਡੀਓ ਬਣਾ ਲਈਆਂ ਗਿਆ। ਉਹ ਉਹਨੂੰ ਪੁੱਛ ਕੇ ਦੇਖੋ ਜਿੰਦੇ ਤੇ ਬੀਤਦੀ ਹੁੰਦੀ ਹੈ। ਗੱਲਾਂ ਨਾਲ ਘਰੇ ਬੈਠੇ ਦੋ ਲਾਈਨਾਂ ਲਿਖਣ ਨਾਲ ਕੁਛ ਨਹੀਂ ਹੁੰਦਾਗਾ। ਜਿਹਦੇ ਦਿਲ ਤੇ ਜਿੰਦੀ ਧੀ ਨਾਲ ਹੋਵੇ ਨਾ ਵਾਪਰਿਆ ਹੋਵੇ, ਉਹਨੂੰ ਪਤਾ ਹੁੰਦਾਗਾ। ਦੂਜੇ ਦਾ ਦੋ ਲਾਈਨਾਂ ਲਿਖਣ ਲੱਗਿਆ ਮਿੰਟ ਲਾਉਂਦੇ ਆ।
ਕਿੰਨੇ ਬੱਚੇ ਕਿੰਨੇ ਗੁਰਮੀਤ, ਜਿਹੜੇ ਤੁਹਾਡੇ ਬੱਚੇ ਬੱਚੇ ਨੇ, ਬੇਟੀਆਂ ਨੇ ਕਿੰਨੇ?
ਮੇਰੀਆਂ ਦੋ ਬੇਟੀਆਂ ਜੀ, ਇੱਕ ਦਸ ਸਾਲ ਦੀ ਹੈ ਜੀ, ਇੱਕ ਮੇਰੀ ਪੰਜ ਸਾਲ ਦੀ ਹੈ, ਦਸੰਬਰ ਦੇ ਵਿੱਚ ਹੋ ਜੂਗੀ। ਮੁੱਕਦੀ ਗੱਲ ਹੈ, ਇਹ balwinder singh ਕਹਿੰਦਾ ਨਾ ਵੀ ਇਹ ਕਹਿੰਦਾ ਮੇਰੀ ਘਰ ਵਾਲੀ ਨਹੀਂ ਗੀ, ਮੈਂ ਕਹਿੰਦੀ ਆ ਮੈਂ ਤੇਰੀ ਘਰ ਵਾਲੀ ਨਹੀਂ ਗੀ, ਜਿਹੜੇ ਮੇਰੇ ਬੱਚੇ ਨੇ ਉਹਨਾਂ ਦਾ ਡੀਐਨ ਟੈਸਟ ਕਰਾਇਆ ਜਾਵੇ, ਹੱਥੋਂ ਹੱਥੀ ਕਰਾਇਆ ਜਾਵੇ, ਉਹਨਾਂ ਦਾ ਬਣਦਾ ਅਧਿਕਾਰ ਦਿਓ, ਮੈਨੂੰ ਨਾ ਦਿਓ, ਬੇਸ਼ੱਕ ਦੀ ਉਹਨਾਂ ਦਾ ਬਣਦਾ ਅਧਿਕਾਰ ਦਿਓ।
ਪਰ ਬਲਵਿੰਦਰ ਤੁਹਾਡੇ ਤੇ ਵੀ ਸੰਗੀਨ ਆਰੋਪ ਲਾ ਰਿਹਾ ਸੀ, ਐਲੀਗੇਸ਼ਨ ਤੁਹਾਡੇ ਤੇ ਲਾਇਆ, ਤੁਹਾਡੇ ਕਰੈਕਟਰ ਨੂੰ ਲੈ ਕੇ ਸਵਾਲ ਖੜੇ ਕਰ ਰਿਹਾ ਸੀ।
ਦੇਖੋ ਜੀ, ਸਾਰੇ ਪੰਜਾਬ ਕੀ ਪੂਰੇ ਇੰਡੀਆ 'ਚ ਕੀ ਫੋਰਨ ਕੰਟਰੀਆਂ ਤੱਕ ਮੇਰੀਆਂ ਵੀਡੀਓ ਜਾ ਰਹੀਆਂ ਨੇ, ਪਹਿਲਾਂ ਵੀ ਗਈਆਂ ਨੇ। ਇੱਕ ਵੀ ਮਾਈ ਦਾ ਲਾਲ ਕਹਦੇ, ਮੈਂ ਹਿੱਕ ਠੋਕ ਕੇ ਇਹ ਗੱਲ ਕਹਿੰਨੀ ਆ, ਇੱਕ ਵੀ ਮਾਈ ਦਾ ਲਾਲ ਕਹਦੇ ਗੁਰਮੀਤ ਕੌਰ ਨੂੰ ਹਜ਼ਾਰ ਰੁਪਈਆ ਵੀ ਖਾਤੇ 'ਚ ਪਾਇਆ ਜਾਂ ਮੇਰੇ ਮੂੰਹ ਤੇ ਥੁੱਕ ਦੇਣ ਪੰਜਾਬ ਵਾਸੀ। ਮੈਂ ਇਸ ਗੱਲ ਦੀ ਤੇ ਚਰਿੱਤਰ ਤੇ ਉਂਗਲ ਕਹਿੰਦਾ ਦੋ ਹਜ਼ਾਰ ਬਾਈ ਤੋਂ ਲੈ ਕੇ ਮੈਂ ਅੱਜ ਤੱਕ ਕਿਸੇ ਨਾਲ ਰਿਲੇਸ਼ਨ ਵੀ ਬਣਾਇਆ ਹੋਵੇ ਨਾ, ਗੁਰੂ ਘਰ ਮੇਰੇ ਸਾਹਮਣੇ ਆ ਤੇ ਮੇਰੇ ਮੂੰਹ ਤੇ ਥੁੱਕ ਦੇਣਗੇ। ਮੈਂ ਅਣਖ ਵਾਲੀ ਜਨਾਨੀ ਹੈਗੀ ਆ।
ਤੇ ਕਿਸੇ ਨਾਲ ਗੁਰਮੀਤ ਕੌਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਇਨਸਾਫ ਉਸ ਨੂੰ ਚਾਹੀਦਾ ਹੈ, ਕਿਉਂਕਿ ਐਸਐਸਪੀ ਦਫ਼ਤਰ ਉਹ ਗਈ ਸੀ ਪਰ ਉਹਨਾਂ ਦੀ ਕੋਈ ਵੀ ਜੋ ਗੱਲਬਾਤ ਹੈ ਉਹ ਨਹੀਂ ਸੁਣੀ ਗਈ ਤੇ ਮਾਮਲਾ ਨਹੀਂ ਦਰਜ ਕੀਤਾ ਗਿਆ।